ਦੇਖੋ, ਜ਼ਿੰਦਗੀ ਜਿੰਨੀ ਮਿਲ ਜੇ ਉਨੀ ਥੋੜ੍ਹੀ ਹੁੰਦੀ ਹੈ ਔਰ ਮਾਂ ਬਾਪ ਬੰਦਾ ਜਿੰਨੀ ਮਰਜ਼ੀ ਉਮਰ ਦਾ ਹੋ ਜੇ, ਜਦ ਤੱਕ ਮਾਂ ਬਾਪ ਉਦੋਂ ਤੱਕ ਉਹਨੂੰ ਲੱਗਦਾ, ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਆਪ। ਸੋ ਪਰ ਮਹਾਰਾਜ ਦੀ ਕਿਰਪਾ ਹੋਈ, ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ 'ਤੇ ਪਹੁੰਚੇ, ਬੜੇ ਖੁਸ਼ੀ ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ ਆ।
ਹਰੇਕ ਮਾਂ-ਬਾਪ ਦਾ ਸੁਪਨਾ ਹੁੰਦਾ।
ਹਾਂ, ਪੂਰਾ ਹੋ ਗਿਆ ਉਹਨਾਂ ਦਾ। ਹਾਂ, ਤੇ ਦੇਵ ਸਾਡੀ ਬੜੀ ਪੁਰਾਣੀ ਸਾਂਝ ਤੇ ਅਸੀਂ ਪੁਰਾਣੇ ਸੱਜਣ ਹਾਂ। ਉਹਦੀ ਜ਼ਿੰਦਗੀ ਬੜੀ ਹਾਰਡ ਵਰਕ ਕਰਿਆ ਉਹਨੇ, ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਫਿਰ ਖਿੱਚ ਲਿਆ। ਇਹ ਕੀ ਹੁੰਦਾ ਨਾ, ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਦੇ ਹਾਂ, ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ, ਉਹ ਮਾਂ ਬਾਪ ਦਾ ਕਰਮ ਹੁੰਦਾ, ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ। ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ, ਉਹ ਅਗਲਿਆਂ ਦੇ ਕੰਮ ਆਉਣੀ ਹੈ। ਬੀਜਿਆ ਉਹਨਾਂ ਦੇ ਹੋਇਆ, ਚੰਗੇ ਸੰਸਕਾਰ ਦਿੱਤੇ ਆ, ਲਿਆਕਤ ਦਿੱਤੀ ਹੈ, ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ 'ਤੇ ਲੋਕਾਂ 'ਚ ਵਿਚਰਨਾ, ਸੇਵਾ ਕਰਨਾ, ਉਹ ਇਸ ਲਈ ਹਿੱਸੇ ਆਉਂਦਾ ਕਿ ਮਾਂ ਬਾਪ ਦਾ ਕਰਮ ਹੈ।
ਵਿਧਾਇਕ ਕੋਲੇ ਪਹੁੰਚੇ, ਕਿੰਨੇ ਟਾਈਮ ਦੀ ਜਿਹੜੇ ਹੈਗੇ ਦੋਸਤੀ ਹੈ ਤੁਹਾਡੀ?
ਇਹ ਸਾਡੀ ਤਾਂ ਬੜੀ ਪੁਰਾਣੀ ਸਾਂਝ ਹੈ।
25 ਸਾਲ ਹੋ ਚੱਲੇ।
25 ਸਾਲ ਹੋ ਗਏ। ਹਾਂ, ਤਾਂ ਦੇਵ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ, ਇਹ ਉਹਦੇ 'ਚ ਵਿਧਾਇਕ ਹੈ, ਪਰ ਮੈਂ ਨਿੱਜੀ ਤੌਰ 'ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ। ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ 'ਤੇ ਜਾਂ ਮਿੱਤਰਤਾ ਦੇ ਤੌਰ 'ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ। ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਅਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ, ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ।
ਠੀਕ ਹੈ।
ਬਹੁਤ ਤਕਲੀਫ ਵਾਲਾ ਸਮਾਂ। ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ 90 ਸਾਲ ਦੀ ਏਜ ਦੇ ਵਿੱਚ ਇਸ ਸੰਸਾਰ ਤੋਂ, ਫਾਨੀ ਸੰਸਾਰ ਤੋਂ ਚਲੇ ਗਏ ਆ ਔਰ ਅੱਜ ਸਾਡੇ ਭਰਾਵਾਂ ਵਰਗੇ ਯਾਰ, ਸਾਡੇ ਬਹੁਤ ਹੀ ਸਤਿਕਾਰਯੋਗ ਬੱਬੂ ਮਾਨ ਜੀ ਅੱਜ ਮੇਰੇ ਕੋਲੇ ਆਪਣੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ। ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਤੌਫੀਕ ਦੇਵੇ, ਹੋਰ ਵੀ ਬਹੁਤ ਵੱਡਾ ਨਾਂ ਰੌਸ਼ਨ ਕਰਨ। ਔਰ ਮੇਰੇ ਪਿਤਾ ਜੀ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਸਾਰੀ ਉਮਰ ਬਤੀਤ ਕੀਤੀ ਹੈ, ਕਰਮ ਨਾਲ ਜੁੜੇ ਰਹੇ ਆ। ਅਸੀਂ 6 ਭਰਾ 2 ਭੈਣਾਂ, ਸਾਨੂੰ ਉਹਨਾਂ ਨੇ ਪਾਲਿਆ ਔਰ ਪੜ੍ਹਾਇਆ। ਮੈਂ ਹੁਣ ਵੀ PhD ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ ਔਰ ਜਦੋਂ ਬੱਚੇ ਜਿਹੜੇ ਆ ਉਹ ਲਾਇਕ ਹੋ ਜਾਣ, ਮਾਂ-ਬਾਪ ਦੇ ਸੁਪਨਿਆਂ ਨੂੰ ਸਾਕਾਰ ਕਰਨ, ਜਿਵੇਂ ਬਤੌਰ ਐਮਐਲਏ ਸੇਵਾ ਕਰ ਰਹੇ ਹਾਂ। ਤਾਂ ਆਮ ਕੱਚਿਆਂ ਘਰਾਂ 'ਚ ਉੱਠ ਕੇ ਗਰੀਬ ਮਜ਼ਦੂਰ ਦੇ ਬੱਚੇ ਇਸ ਮੁਕਾਮ 'ਤੇ ਪਹੁੰਚਣ ਤਾਂ ਮਾਂ-ਬਾਪ ਲਈ ਬਹੁਤ ਵੱਡਾ ਇਹ ਖੁਸ਼ੀ ਦਾ ਮੌਕਾ ਹੁੰਦਾ। ਸੋ ਉਹਨਾਂ ਨੇ ਅਖੀਰਲਾ ਸਮਾਂ ਦੇਖਿਆ ਔਰ ਨਾਭਾ ਦੀ ਸੰਗਤ ਦਾ ਮੈਂ ਬਹੁਤ ਹਮੇਸ਼ਾ ਹੀ ਰਿਣੀ ਰਵਾਂਗਾ ਕਿ ਮੇਰੇ ਪਿਤਾ ਨੂੰ ਅਖੀਰਲੇ ਟਾਈਮ ਦੇ ਵਿੱਚ ਜੋ ਖੁਸ਼ੀ ਦੇ ਪਲ ਦੇਖਣ ਨੂੰ ਮਿਲੇ, ਉਹ ਨਾਭਾ ਦੀ ਸੰਗਤ, ਨਾਭਾ ਵਿਧਾਨ ਸਭਾ ਦੇ ਸਤਿਕਾਰਯੋਗ ਸਾਰੇ ਵੋਟਰਾਂ ਨੇ ਦਿੱਤਾ ਸਮਾਂ, ਹਮੇਸ਼ਾ ਰਿਣੀ ਰਵਾਂਗੇ।